ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Sky News Punjab ਤੇ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।
ਜੀ, ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਅਨਸ਼ਨ ਕੀਤਾ ਜਾ ਰਿਹਾ ਹੈ ਖਟਕੜ ਕਲਾਂ ਦੇ ਵਿੱਚ, ਪੰਜਾਬ ਦੀ ਸਮੁੱਚੀ ਲੀਡਰਸ਼ਿਪ ਇਕੱਠੀ ਹੋ ਰਹੀ ਹੈ। ਕਿਵੇਂ ਦੇਖਦੇ ਹੋ ਇੱਕ ਦਿਨ ਦਾ ਅੰਨ ਤਿਆਗ ਕੀਤਾ ਜਾ ਰਿਹਾ ਹੈ?
ਦੇਖੋ, ਇਹ ਭ੍ਰਿਸ਼ਟਾਚਾਰ ਦਾ ਸਮਰਥਨ ਕਰਨ ਆਏ ਆ ਔਰ ਉਸ ਪਵਿੱਤਰ ਧਰਤੀ ਤੇ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਆ ਔਰ ਉਸ ਦੇ ਉੱਪਰ ਇਹ ਇਸ ਤਰ੍ਹਾਂ ਦਾ ਅਪਵਿੱਤਰ ਕੰਮ ਕਰ ਰਹੇ ਆ।
ਜੀ,
ਮੈਂ ਤਾਂ ਖਹਿਰਾ ਸਾਹਿਬ ਨੂੰ, ਮਜੀਠੀਆ ਸਾਹਿਬ ਨੂੰ, ਜਿਹੜੇ ਸਾਰੇ ਸੰਘਰਸ਼ੀਲ ਨੇ, ਉਹਨਾਂ ਨੂੰ ਇਹ ਕਹੂੰਗਾ ਵੀ ਭਾਈ ਇਹਦੀ ਸਫਾਈ ਸਫੂਈ ਕਰੋ, ਇਹਨੂੰ ਧੋ, ਦੁਬਾਰਾ ਗੰਗਾ ਦੇ ਪਾਣੀ ਨਾਲ ਪਵਿੱਤਰ ਕਰੋ ਜਾਂ ਕੀਰਤਪੁਰ ਸਾਹਿਬ ਤੋਂ ਜਲ ਲੈ ਆਓ, ਇਹਨੂੰ ਪਵਿੱਤਰ ਕਰੋ। ਇਹ ਅਪਵਿੱਤਰ ਕਰ ਰਹੇ ਆ ਆਮ ਆਦਮੀ ਪਾਰਟੀ ਵਾਲੇ ਔਰ ਇਹ ਬਦਲਣ ਆਏ ਸੀ, ਇਹ ਵਿਗਾੜਨ ਆ ਗਏ। ਔਰ ਇਹ ਕਹਿੰਦੇ ਸੀ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦਿਆਂਗੇ, ਇਹ ਭ੍ਰਿਸ਼ਟਾਚਾਰੀ ਖੁਦ ਨੇ, ਉਹਦਾ ਸਮਰਥਨ ਕਰ ਰਹੇ ਆ।
ਜੀ
ਔਰ ਜਿਹਨੂੰ ਜੇਲ੍ਹ 'ਚ ਆ, ਜਿਹੜਾ ਇਸ ਗੱਲ ਤੇ ਹੀ ਪਕੜਿਆ ਹੋਇਆ, ਤੇ ਉਸ ਦਾ ਵੀ ਸਮਰਥਨ ਕਰ ਰਹੇ ਆ। ਇਹਨਾਂ ਦਾ ਕੋਈ ਅਸੂਲ ਨਹੀਂ ਹੈ, ਨਾ ਖਾਤਾ ਨਾ ਬਹੀ, ਜੋ ਕੇਜਰੀਵਾਲ ਕਹੇ ਉਹ ਸਹੀ। ਤੇ ਮੈਂ ਤਾਂ ਇਹ ਕਹਿਣਾ ਕਿ ਇਹਨਾਂ ਨੂੰ ਥੋੜ੍ਹੀ ਪਰਮਾਤਮਾ ਸਦਬੁੱਧੀ ਦੇਵੇ ਆਮ ਆਦਮੀ ਪਾਰਟੀ ਵਾਲਿਆਂ ਨੂੰ, ਤਾਂ ਕਿ ਇਹ ਸੂਬੇ ਦਾ ਜ਼ਿਆਦਾ ਵਿਗਾੜ ਨਾ ਸਕਣ। ਪਰਮਾਤਮਾ ਐਸੀ ਸ਼ਕਤੀ ਦੇਵੇ ਇਸ ਸੂਬੇ ਦੇ ਨਿਵਾਸੀਆਂ ਨੂੰ।
ਜੀ ਗਰੇਵਾਲ ਜੀ, ਕੀ ਦੇਖੀਏ ਕਿ ਇੱਕ ਪਾਸੇ ਕਰਪਸ਼ਨ ਦੇ ਚਾਰਜੇਸ ਲੱਗ ਰਹੇ ਨੇ ਤੇ ਦੂਸਰੇ ਪਾਸੇ ਅਨਸ਼ਨ ਲੱਗ ਰਿਹਾ ਹੈ, ਤੇ ਹੁਣ ਦੋਨਾਂ ਦੇ ਵਿੱਚੋਂ ਠੀਕ ਕਿਹੜਾ ਤੇ ਪੰਜਾਬ ਦੀ ਜਨਤਾ ਕਿਹਦੇ ਵੱਲ ਜਾਵੇ?
ਦੇਖੋ, ਗੱਲ ਇਹ ਹੈ ਕਿ ਕਰਪਸ਼ਨ ਤਾਂ ਉਹਨੇ ਕੀਤੀ ਆ, ਮਾਨਯੋਗ ਅਦਾਲਤਾਂ ਤੇ ਵੀ ਵਿਸ਼ਵਾਸ ਨਹੀਂ ਹੈ, ਇੱਦਾਂ ਦੀ ਗੱਲ ਨਾ ਨਾ ਕਰਨ।
ਜੀ ਜੀ ਹੂੰ
ਤੇ ਇਹਦਾ ਮਤਲਬ ਵਿਵਸਥਾ ਤੇ ਵੀ ਵਿਸ਼ਵਾਸ ਨਹੀਂ ਇਹਨਾਂ ਨੂੰ। ਜੇ ਵਿਵਸਥਾ ਤੇ ਵਿਸ਼ਵਾਸ ਨਹੀਂ ਹੈਗਾ, ਫਿਰ ਇਹ ਸੰਵਿਧਾਨ ਵਿਰੋਧੀ ਨੇ ਤੇ ਸੰਵਿਧਾਨ ਨੂੰ ਖਤਰਾ ਇਹਨਾਂ ਤੋਂ, ਲੋਕਤੰਤਰ ਨੂੰ ਵੀ ਖਤਰਾ।
ਜੀ,
ਤੇ ਇਹ
ਪਰ ਉਹ ਤਾਂ ਕਹਿ ਰਹੇ ਨੇ ਕਿ ਬੀਜੇਪੀ ਸੰਵਿਧਾਨ ਖਤਮ ਕਰੇਗੀ।
ਅਰੇ ਭਾਈ, ਪਹਿਲੀ ਗੱਲ ਸੰਵਿਧਾਨਿਕ ਸੰਸਥਾ ਨਾ ਜਿਹੜੀ ਨਿਆਂਪਾਲਿਕਾ, ਮਾਨਯੋਗ ਸੁਪਰੀਮ ਕੋਰਟ, ਉਹ ਉਹਨਾਂ ਨੂੰ ਜ਼ਮਾਨਤਾਂ ਨਹੀਂ ਦੇ ਰਹੀ, ਉਸ ਦੇ ਖਿਲਾਫ ਹੀ ਕਰ ਰਹੇ ਆ ਨਾ ਉਹ।
ਜੀ ਜੀ
ਕੋਈ ਸਾਡੇ ਖਿਲਾਫ ਬੀਜੇਪੀ ਕੋਈ ਸਰਕਾਰ ਥੋੜ੍ਹਾ ਜੀ।
ਹੂੰ
ਸੰਵਿਧਾਨਿਕ ਸੰਸਥਾਵਾਂ ਸਰਕਾਰ ਨੂੰ ਚਲਾਉਂਦੀਆਂ ਨੇ, ਵਿਵਸਥਾ ਚਲਾਉਂਦੀ ਹੈ, ਡੈਮੋਕ੍ਰੈਟਿਕ ਵਿਵਸਥਾ ਜਿਹੜੀ, ਉਸ ਦੇ ਖਿਲਾਫ ਕਰ ਰਹੇ ਨੇ ਉਹ। ਤਾਂ ਸੰਵਿਧਾਨ ਨੂੰ ਖਤਰਾ ਤਾਂ ਉਹਨਾਂ ਤੋਂ ਆ ਜਾਂ ਸਾਡੇ ਤੋਂ ਆ?
ਜੀ
ਤੁਸੀਂ ਇਹਨਾਂ ਦੇ ਪਿੱਛੇ ਲੱਗ ਕੇ ਨਾ ਗੱਲ ਕਿਹਾ ਕਰੋ ਕਿ ਉਹ ਕੀ ਕਹਿੰਦੇ ਆ, ਉਹਨਾਂ ਨੂੰ ਪੁੱਛ ਲਿਆ ਕਰੋ। ਜਦੋਂ ਪੁੱਛਦੇ ਹੋ ਫਿਰ ਤੁਹਾਡੇ ਵੀ ਗਲ ਪੈਣ ਲੱਗ ਜਾਂਦੇ ਆ ਇਹ।
ਜੀ।
ਇਸ ਲਈ ਇਹ ਰੰਗਲਾ ਪੰਜਾਬ ਬਣਾਉਣ ਦੀ ਬਜਾਏ ਇਹ ਤਾਂ ਖੂਨੀ ਪੰਜਾਬ ਬਣਾਉਣ ਲੱਗ ਗਏ। ਕਤਲੋਗਾਰਤ ਹੋ ਗਈ, ਹੋਰ ਹੋ ਗਿਆ, ਬਹੁਤ ਬੁਰੀ ਗੱਲ ਆ।
ਜੀ ਗਰੇਵਾਲ ਜੀ, ਜਦੋਂ ਪੰਜਾਬ 'ਚ ਕਾਰਵਾਈ ਕਰਦੇ ਨੇ, ਵਿਜੀਲੈਂਸ ਕਾਰਵਾਈ ਕਰਦੀ ਹੈ ਤਾਂ ਕਹਿੰਦੇ ਇੰਡੀਪੈਂਡੈਂਟ ਕਾਰਵਾਈ ਹੋਈ ਹੈ, ਕਰਪਸ਼ਨ ਕੀਤੀ ਸੀ ਤਾਂ ਕਰਕੇ ਕਾਰਵਾਈ ਹੋਈ ਹੈ, ਤੇ ਹੁਣ ਜਦੋਂ ਈਡੀ ਨੇ ਕਾਰਵਾਈ ਕੀਤੀ ਹੈ ਤਾਂ ਕਹਿ ਰਹੇ ਕਿ ਭਾਜਪਾ ਦੇ ਇਸ਼ਾਰੇ ਤੇ ਕਾਰਵਾਈ ਹੋ ਰਹੀ ਹੈ।
ਉਹ ਤਾਂ ਹੁਣ ਉਹ ਦੱਸਣਗੇ ਜੀ ਇਹਨਾਂ ਚੀਜ਼ਾਂ ਦਾ ਜਵਾਬ, ਮੈਂ ਥੋੜ੍ਹਾ ਦੇਣਾ ਜੀ, ਜਿਹੜੀਆਂ ਗੱਲਾਂ ਉਹ ਬੋਲਦੇ ਨੇ।
ਹੂੰ
ਔਰ ਕਰਪਸ਼ਨ ਵੀ ਪਹਿਲਾਂ ਨਾਲੋਂ ਵਧੀ ਆ, ਇਲੀਗਲ ਮਾਈਨਿੰਗ ਵੀ ਵਧੀ ਆ, ਔਰ ਹਰ ਤਰ੍ਹਾਂ ਦੀ ਕਰਪਸ਼ਨ ਵਧੀ ਆ। ਤੇ ਮੈਂ ਇਹ ਸਮਝਦਾ ਕਿ ਇਹਨਾਂ ਕੋਲ ਜਵਾਬ ਨਹੀਂ ਕਿਸੇ ਵੀ ਚੀਜ਼ ਦਾ ਆਮ ਆਦਮੀ ਪਾਰਟੀ ਕੋਲ, ਔਰ ਇਹਨਾਂ ਤੋਂ ਛੁਟਕਾਰਾ ਅਗਰ ਕਰਵਾ ਸਕਦੇ ਤਾਂ ਭਾਜਪਾ ਹੀ ਕਰਵਾ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ ਹੁਣ ਜਿਹੜੀ ਛੁਟਕਾਰਾ ਕਰਵਾ ਲੇ।
ਜੀ, ਬਹੁਤ ਬਹੁਤ ਧੰਨਵਾਦ ਗਰੇਵਾਲ ਜੀ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਲਈ।
ਸ਼ੁਕਰੀਆ ਜੀ।